ਸਾਬਰ ਦੇ ਤਨ ਕੀੜੇ ਪੈ ਗਏ। ਸਾਧ ਸੰਗਤ ਜੀ, ਹਜ਼ੂਰ ਸੱਚੇ ਪਾਤਸ਼ਾਹ, ਇਹ 3-4 ਦਿਨ ਪਹਿਲੇ ਬਚਨ ਸੁਣਿਆ ਹੈ। ਮਹਾਰਾਜ ਫਰਮਾਂਦੇ ਨੇ, ਉਹ ਆਪਣੇ ਪਿਆਰਿਆਂ ਨੂੰ ਦੁੱਖ ਵੀ ਦਿੰਦੇ ਹਨ। ਜਿਹੜੇ ਦੁੱਖ ਪੈਗੰਬਰਾਂ ਨੂੰ ਦਿੱਤੇ, ਉਹ ਕੋਈ ਝੱਲ ਨਹੀਂ ਸਕਦਾ। ਉਹ ਗੁਰੂ ਦੇ ਆਸਰੇ ਬਚਨ ਚ ਰਹੇ ਨੇ। ਸਾਬਰ ਦੇ ਤਨ ਕੀੜੇ ਪੈ ਗਏ, ਕਰੀ ਨਾ ਜਾਏ ਕਰੋੜੀ। ਮਨਸੂਰ ਨੂੰ ਚੜ੍ਹਾਇਆ ਸੂਲੀ, ਸੰਮਤ ਖੱਲ ਉਤਾਰੀ। ਆਪਣਿਆਂ ਨਾਲ ਇਹ ਕੁਝ ਕਰਦਾ, ਤੂੰ ਕਿਹੜੇ ਬਾਗ ਦੀ ਮੂਲੀ। ਸਾਧ ਸੰਗਤ ਜੀ, ਸਾਧ ਸੰਗਤ ਜੀ, ਸਾਬਰ ਜੀ ਬਾਦਸ਼ਾਹ,
ਵਾਹ।
ਪੈਗੰਬਰ ਸੱਚ ਦੀ ਬਾਦਸ਼ਾਹੀ ਕਰਨੀ ਤੇ ਸ਼ੈਤਾਨ ਇੱਕ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ, ਮੈਂ ਇਹਨਾਂ ਦਾ ਇਮਤਿਹਾਨ ਲੈਣਾ ਹੈ। ਸਾਹਿਬ ਕਹਿੰਦੇ ਨੇ, ਲੈ ਲੈ, ਪਰ ਮੇਰੇ ਇਹਨੇ ਨਹੀਂ ਓ ਡੋਲਣਾ ਈ। ਇਹ ਮੇਰੀ ਪ੍ਰੀਤ ਵਿੱਚ ਇੰਨਾ ਰੰਗਿਆ ਹੋਇਆ ਈ, ਉਹ ਇਹਨੇ ਨਹੀਂ ਓ ਡੋਲਣਾ ਈ। ਲੈ ਲੈ ਤੂੰ ਇਮਤਿਹਾਨ। ਉਹਨੇ ਬਿਮਾਰੀ ਪਾਈ ਗਊਆਂ ਤੇ, ਹਾਥੀਆਂ, ਘੋੜਿਆਂ ਤੇ, ਬਾਦਸ਼ਾਹ ਡੋਲ ਜਾਏਗਾ। ਫਿਰ ਆਇਆ, ਓਏ ਨਵੇਂ ਖਰੀਦ ਲਏਗਾ। ਓਏ ਉਹਨਾਂ ਤੇ ਬਿਮਾਰੀ ਪਾਤੀ। ਕੀ ਪਾਈ? ਸਾਰੇ ਸਰੀਰ ਦੇ ਵਿੱਚ ਕੀੜੇ ਪਾਤੇ। ਉਹ ਬਾਦਸ਼ਾਹ, ਉਹ ਪਰਜਾ, ਉਹ ਜਿਹੜੀ ਉਹਨੂੰ ਦੇਵਤੇ ਮੰਨਦੀ ਸੀ, ਸਭ ਕੁਝ ਮੰਨਦੀ ਸੀ, ਇਹਨਾਂ ਕੋਲੋਂ ਬੋ ਆਣੀ ਸ਼ੁਰੂ ਹੋ ਗਈ ਹੈ, ਇਹਨਾਂ ਨੂੰ ਬਾਹਰ ਛੱਡ ਆਓ। ਬਾਹਰ ਛੱਡ ਆਏ।
ਉਹ ਹੁਕਮ 'ਚ ਹਨ। ਸਾਧ ਸੰਗਤ ਜੀ, ਜਦੋਂ ਹੁਣ ਵੇਖ ਰਿਹਾ ਹੈ ਸ਼ੈਤਾਨ, ਉਹਨਾਂ ਦੀ ਘਰ ਦੀ ਸੇਵਾ ਦੇ ਵਿੱਚ ਨਾਲ ਹੈ, ਬਾਹਰੋਂ ਮੰਗਦੀ ਹੈ, ਉਹਨਾਂ ਨੂੰ ਛਕਾਂਦੀ ਹੈ। ਉਹਦੇ ਕੋਲ ਗਏ, ਉਹ ਲੰਘਦੀ ਨੂੰ ਕਹਿੰਦੇ ਨੇ, "ਤੂੰ ਤੇ ਰਾਜਿਆਂ ਦੀ ਕੋਈ ਲੱਗਦੀ ਹੈ।" ਪਤਾ ਸੀ ਇਹ ਕੌਣ ਹੈ? ਕਹਿੰਦੇ ਨੇ, "ਸੁਣ, ਤੇਰਾ ਉਹਦੇ ਪਤੀ ਦਾ ਦੁੱਖ ਹੁਣੇ ਹੀ ਦੂਰ ਹੋ ਜਾਏਗਾ। ਉਹਨੂੰ ਜਾ ਕੇ ਕਹੀਂ ਸੂ, ਅੱਗੇ ਰੱਬ ਦੇ ਨਾਮ ਦਾ ਬੱਕਰਾ ਦੇਂਦਾ ਏ, ਹੁਣ ਫਕੀਰ ਦੇ ਨਾਮ ਦਾ ਦੇ ਦੇਵੇ, ਠੀਕ ਹੋ ਜਾਏਗਾ।" ਜਾ ਕੇ ਕਿਹਾ, ਉਹ ਵੇਖੋ ਕੀ ਕਹਿੰਦੇ ਨੇ, "ਤੂੰ ਭਾਵੇਂ ਮੇਰੀ ਘਰ ਦੀ ਏ, ਮੇਰੀ ਇੰਨੀ ਸੇਵਾ ਕੀਤੀ ਏ, ਨਹੀਂ ਤਾਂ ਮੈਂ ਤੈਨੂੰ ਤੇਰੇ ਮੱਥੇ ਨਹੀਂ ਸੀ ਲੱਗਣਾ। ਉਹ ਮੈਨੂੰ ਕਹਿੰਦੀ ਏ ਰੱਬ ਨੂੰ ਛੱਡ ਕੇ ਉਹ ਫਕੀਰ ਦੇ ਪਿੱਛੇ ਲੱਗ ਜਾ।"
ਵਾਹ, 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 ਵਾਹ।
ਸਾਧ ਸੰਗਤ ਜੀ, ਫਿਰ ਉਹ ਛੱਪੜੀ 'ਚ ਨਹਾਤੇ, ਤਰਸ ਆਇਆ ਸ਼ੈਤਾਨ ਨੂੰ। ਉਹ ਜਾ ਕੇ ਕਹਿੰਦਾ, "ਮਹਾਰਾਜ ਜੀ, ਤੁਸੀਂ ਠੀਕ ਕਹਿੰਦੇ ਸੋ, ਇਹਨੂੰ ਠੀਕ ਕਰ ਦਿਓ ਇਹਨਾਂ ਨੂੰ।" ਠੀਕ ਕੀਤਾ, ਚੰਦਨ ਵਰਗੀ ਦੇਹ। ਮਹਾਰਾਜ ਕਹਿੰਦੇ, ਉਹ ਇੱਕ ਸਾਖੀ ਸ਼੍ਰੀ ਅੰਮ੍ਰਿਤਸਰ ਵਾਲੀ, ਉਹ ਅਲੱਗ ਹੈ। ਉਹ ਜਦੋਂ ਸਾਰੀ ਪਰਜਾ ਲੈਣ ਆਈ, ਕਿਹਾ ਸੀ ਰਾਜੇ ਨੂੰ ਲੈ ਕੇ ਚੱਲੀਏ, ਕਹਿੰਦੇ, "ਮੈਂ ਆਨੰਦ ਚ ਹਾਂ, ਹੁਣ ਮੈਂ ਨਹੀਂ ਜਾਣਾ।" ਤਰਲੇ ਮਿੰਨਤਾਂ ਕੀਤੇ, ਲੈ ਗਏ। ਸਾਧ ਸੰਗਤ ਜੀ, ਵੱਡਿਆਂ ਕੋਲੋਂ ਸੁਣਿਆ, ਸੰਤ ਦਿੱਲੀ ਵਾਲੇ, ਝੀਲ ਵਾਲੇ, ਉਹ ਸਾਬਰ ਜੀ ਦਾ ਅਵਤਾਰ ਸਨ। ਸਾਧ ਸੰਗਤ ਜੀ, ਪੂਰੇ ਵੇਖੋ, ਫਕੀਰ ਨੇ ਕਿਹਾ, ਅਜੇ ਹੋਰ ਨਹੀਂ ਕਿਹਾ, ਰੱਬ ਨੂੰ ਛੱਡ ਕੇ ਫਕੀਰ ਦੇ ਨਾਮ ਦਾ ਕਰ ਲੋ। ਉਹ ਕਹਿੰਦੇ, "ਤੂੰ ਮੇਰੀ ਲੱਗਦੀ ਨਹੀਂ ਹੈਗੀ।" ਉਹ ਤੇ ਪੂਰੇ, ਅਸੀਂ ਨਾ ਹੋ ਸਕੇ, ਅਸੀਂ ਨਾ ਹੋ ਸਕੇ। ਉਹ ਇਸ ਜਾਮੇ 'ਚ ਜੇ ਆਏ, ਸਿਵਾਏ ਕਿਲ੍ਹੇ ਵਾਲੇ ਤੋਂ ਉਹਨਾਂ ਨੇ ਕਿਸੇ ਨੂੰ ਨਹੀਂ ਯਾਦ ਕੀਤਾ। ਤੇ ਅਸੀਂ ਨਾ ਠੀਕ ਹੋ ਸਕੇ, ਕਿਉਂਕਿ ਹਜ਼ੂਰ ਦਾ ਬਚਨ ਹੈ, ਉਹ ਜਿਹਨੇ ਜੜ੍ਹ ਨੂੰ ਹੱਥ ਪਾਇਆ ਹੋਵੇ, ਉਹਨੂੰ ਪੱਤੇ ਗਿਣਨ ਦੀ ਲੋੜ ਨਹੀਂ। ਸਾਧ ਸੰਗਤ ਜੀ, ਮੈਂ ਇੱਕ ਬਚਨ ਸੁਣਾਨਾ, ਸਾਰਿਆਂ ਨੂੰ ਇਸ ਬਚਨ ਦੀ ਲੋੜ ਹੈ। ਹਜ਼ੂਰ ਦੇ ਕੋਲ ਬੇਨਤੀ ਹੋ ਰਹੀ ਹੈ, ਮਹਾਰਾਜ ਜੀ, ਸੰਗਤ ਦੇ ਕੁਝ ਸ਼ਰੀਰਾਂ ਦਾ ਧਿਆਨ ਹੈ ਕਿ ਮੰਗ ਸਾਰੇ ਮੰਗਦੇ ਹਨ, ਕਈਆਂ ਦੀ ਪੂਰੀ ਹੋ ਜਾਂਦੀ ਹੈ, ਕਈਆਂ ਦੀ ਨਹੀਂ ਹੁੰਦੀ, ਕੀ ਕਾਰਨ ਹੈ? ਵੇਖਿਆ ਜੇ, ਉੱਥੇ ਨਾ ਕੋਈ ਬਚਨ ਆਇਆ, ਕੋਈ ਕਰਮ ਸੀ। ਕੀ ਬਚਨ ਆਇਆ?
اوتھوں ਬਖਸ਼ੀਸ਼ ਸਭ ਵਾਸਤੇ ਇੱਕੋ ਜਿਹੀ ਆਂਦੀ ਹੈ। ਵੇਖਿਆ ਜੇ, ਸੰਗਤ ਦੇ ਸਰੀਰ ਮੰਗ ਮੰਗ ਰਹੇ ਨੇ, ਕਈਆਂ ਦੀ ਪੂਰੀ ਹੋ ਜਾਂਦੀ ਹੈ, ਕਈਆਂ ਦੀ ਨਹੀਂ ਹੁੰਦੀ। ਸਾਹਿਬ ਕਹਿੰਦੇ ਨੇ, ਉੱਥੋਂ ਬਖਸ਼ੀਸ਼ ਸਭ ਵਾਸਤੇ ਇੱਕੋ ਜਿਹੀ ਆਂਦੀ ਹੈ। ਇਹ ਇਹਦੇ ਆਪਣੇ ਚ ਕਮੀ ਹੁੰਦੀ ਹੈ। ਜਦੋਂ ਮਿਹਰ ਹੋਣ ਲੱਗਦੀ ਹੈ, ਕਦੀ ਧਿਆਨ ਕਿੱਧਰ ਚੱਲ ਜਾਂਦਾ, ਕਦੀ ਕਿੱਧਰ ਚੱਲ ਜਾਂਦਾ ਹੈ।
ਵਾਹ ਵਾਹ, ਵਾਹ ਵਾਹ, ਵਾਹ ਵਾਹ।
ਸਾਧ ਸੰਗਤ ਜੀ, ਸਾਹਿਬ ਫਰਮਾਉਂਦੇ ਨੇ, ਵੇਖਿਆ ਜੇ ਹੁਣ ਪੈਗੰਬਰਾਂ ਦੇ 1400 ਪੈਗੰਬਰ, ਓਏ ਗੁਰੂ ਦਾ ਦਰਸ਼ਨ ਨਾ ਹੋਇਆ, ਪੈਗਾਮ ਆਂਦਾ ਸੀ। ਸਾਹਿਬ ਫਰਮਾਉਂਦੇ ਨੇ, ਤਿੰਨਾਂ ਜੁਗਾਂ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਵਰਗਾ ਗੁਰੂ ਨਹੀਂ ਜੇ ਆਇਆ। ਉਹ ਜਿਉਂ ਦੀਆਂ ਧਰਤੀਆਂ ਬਣੀਆਂ, ਪਰਮੇਸ਼ਰ ਅੱਗੇ ਗੁਰੂ ਧਾਰਦੇ ਸਨ, ਉਹ ਪਰਮੇਸ਼ਰ ਨਾਲ ਮਿਲਾਪ ਕਰਾਂਦੇ ਸਨ। ਮਹਾਰਾਜ ਕਹਿੰਦੇ, ਉਹ ਤੁਹਾਡਾ ਗੁਰੂ ਹੀ ਪਰਮੇਸ਼ਰ ਜੇ, ਗੁਰ ਪਰਮੇਸ਼ਰ ਏਕੋ ਜਾਣ। ਇਹ ਜਿਹੜੀਆਂ ਆ ਵੇਖਿਆ ਜੇ, ਗੁਰੂ ਨਾਨਕ ਦੀ ਗੱਦੀ ਤੇ ਬੈਠੇ ਪੰਚਮ ਪਾਤਸ਼ਾਹ, ਇਹ ਸਾਡੇ ਵਾਸਤੇ ਕੀ ਇੱਕ ਸਿੱਖ ਮੰਗ ਗਏ ਨੇ, ਜਿਹਦਾ ਅਸੀਂ ਆਨੰਦ ਮਾਣਨ ਡਏ ਆਂ। ਇੱਕ ਭਾਈ ਮੰਝ ਜੀ ਸ਼ਾਹੂਕਾਰ, ਸਭ ਕੁਝ ਵੇਚ ਕੇ ਗੁਰੂ ਦੇ ਲੰਗਰ ਚ ਪਾਤਾ, ਲੰਗਰ ਚ ਪਾਤਾ, ਹਜ਼ੂਰ ਦੀ ਆ ਗਏ ਸੇਵਾ ਦੇ ਵਿੱਚ। ਸਾਧ ਸੰਗਤ ਜੀ, ਕੀ ਜੋ ਲੰਗਰ ਦਾ ਬਣਨਾ ਥੋੜ੍ਹਾ ਛਕਣਾ। ਸਾਹਿਬ ਕਹਿੰਦੇ ਨੇ, ਕਿੱਥੋਂ ਛਕਦੇ ਹੋ? ਮਹਾਰਾਜ ਜੀ, ਲੰਗਰ ਚੋਂ ਛਕਦਾ। ਸਾਹਿਬ ਕਹਿੰਦੇ ਨੇ, ਭਾੜੇ ਦੇ ਹੀ ਰਹੇ ਨਾ, ਸੇਵਾ ਕੀਤੀ ਤੇ ਛਕ ਲਿਆ। ਸਾਧ ਸੰਗਤ ਜੀ, ਉਹ ਲੰਗਰ ਘਟਾਤਾ, ਲੱਕੜਾਂ ਲਿਆਂਦੇ ਸਨ, ਉਹ ਵਧਾਤੀਆਂ। ਫਿਰ ਪੁੱਛਿਆ, ਕਿਵੇਂ ਕਰਦੇ ਹੋ? ਮਹਾਰਾਜ ਜੀ, ਐਂ ਕਰਦਾ ਵਾਂ। ਸਾਹਿਬ ਫਰਮਾਉਂਦੇ ਨੇ, ਅਜੇ ਵੀ ਛਕਦੇ ਹੋ? ਛੱਡਤਾ ਛਕਣਾ, ਛੱਡਤਾ। ਉਹ ਪੱਤਿਆਂ ਦੀ ਜਿਹੜੀ ਜੂਠ, ਉਹਨੂੰ ਲਾਹ ਲਾਹ ਕੇ ਛਕਣੀ। ਲੱਕੜਾਂ ਲਿਆ ਰਹੇ ਨੇ, ਕਮਜ਼ੋਰ ਹੋ ਗਏ ਨੇ, ਖੂਹ ਚ ਗਿਰ ਗਏ ਨੇ। ਸਾਹਿਬ ਕਹਿੰਦੇ ਨੇ, ਗੁਰੂ ਕਾ ਸਿੱਖ ਬਚਨ ਹੋ ਰਿਹਾ ਹੈ। ਮਹਾਰਾਜ ਕਹਿੰਦੇ, ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਲੈ ਗਏ, ਖੂਹ ਚ ਗਿਰੇ ਹੋਏ ਹਨ, ਲੱਕੜਾਂ ਸਿਰ ਤੇ ਹਨ ਜਿਹੜੀਆਂ ਬਾਲਣ ਚ ਜਾਣੀਆਂ ਨੇ। ਮਹਾਰਾਜ ਜੀ ਕੱਢਣ ਲੱਗੇ, ਮਹਾਰਾਜ ਜੀ, ਇਹਨੂੰ ਕੱਢ ਲਓ ਪਹਿਲੇ, ਸੁੱਕੀਆਂ ਗਿੱਲੀਆਂ ਨਾ ਹੋ ਜਾਣ। ਸਾਧ ਸੰਗਤ ਜੀ, ਜਦੋਂ ਗਲ ਨਾਲ ਲਾਇਆ, ਵੇਖਿਆ ਜੇ, ਇਹ ਸਾਡੇ ਵਾਸਤੇ ਮੰਗ ਗਏ।
ਤੁੱਠੇ ਨੇ ਪਾਤਸ਼ਾਹ। ਮਹਾਰਾਜ ਜੀ, ਮੰਗੋ ਕੁਛ, ਕਹਿ ਰਹੇ ਨੇ। ਉਹ ਕੀ ਮੰਗਦੇ ਨੇ? ਮਹਾਰਾਜ ਜੀ, ਇਹ ਕਲਯੁਗ ਦੇ ਜੀਆਂ ਕੋਲੋਂ ਇਹੋ ਜਿਹੇ ਇਮਤਿਹਾਨ ਨਹੀਂ ਜੇ ਦਿੱਤੇ ਜਾਣੇ, ਇਹ ਨਹੀਂ ਜੇ ਦਿੱਤੇ ਜਾਣੇ। ਇਹਨਾਂ ਕੋਲੋਂ ਨਾ ਇਹੋ ਜਿਹੇ ਸਖਤ ਕੋਈ ਇਮਤਿਹਾਨ ਲਿਆ ਜੇ, ਇਹ ਸਾਡੇ ਵਾਸਤੇ ਮੰਗ ਗਏ ਨੇ। ਸਾਹਿਬ ਕਹਿੰਦੇ ਨੇ, ਓਏ ਨੀਵਾਂ ਹੋ। ਮਹਾਰਾਜ ਜੀ, ਮੈਂ ਤੇ ਸਿਰ ਵੀ ਦੇ ਦਿੱਤਾ, ਹੋਰ ਕੀ ਨੀਵਾਂ ਹੋਵਾਂ, ਮੇਰਾ ਸਿਰ ਵੀ ਨਹੀਂ ਰਿਹਾ। ਸਾਹਿਬ ਫਰਮਾਉਂਦੇ ਨੇ, ਓਏ ਹੁਣ ਜ਼ਿਆਦਾ ਲੋੜ ਈ, ਕਿਤੇ ਇਹ ਨਾ ਕਹਿ ਬੈਠੀਂ ਮੈਂ ਤੁਹਾਡੇ ਪਿੱਛੇ ਸਿਰ ਦਿੱਤਾ।
ਵਾਹ, ਵਾਹ।
ਹੁਣ ਹੋਰ ਹੀ ਜ਼ਿਆਦਾ ਨੀਵੇਂ ਹੋਣ ਦੀ। ਸਾਹਿਬ ਫਰਮਾਉਂਦੇ ਨੇ, ਓਏ ਸਾਰੀਆਂ ਇੰਦਰੀਆਂ ਵਸ ਕਰ ਲੈ। ਕਿਲ੍ਹੇ ਵਾਲੇ ਪਾਤਸ਼ਾਹ ਦੇ, ਅਕਾਲ ਪੁਰਖ ਦੇ ਬਚਨ ਕਿੰਨੇ ਵਜੇ ਸੁਣਾਣੇ ਸਨ। ਓਏ ਸਾਰੀਆਂ ਇੰਦਰੀਆਂ ਵਸ ਕਰ ਲੈ, ਇਹਨੂੰ ਜਿਹੜੀ ਮਨ ਦੀ ਮੈਲ ਹੈ ਨਾ, ਮਨ ਕੀ ਮੈਲ ਨਾ ਉਤਰੈ, ਹਉਮੈ ਮੈਲ ਨਾ ਜਾਏ, ਉਹ ਨਹੀਂ ਇਹਨੂੰ ਜਾਣੀ। ਤੇ ਸਾਹਿਬ ਬਾਣੀ ਚ ਅਰਥ ਵੀ ਦੱਸਦੇ ਵੀ ਨੇ, ਕਿਤੇ ਡੇਗਦੇ ਨਹੀਂ ਇਹਨੂੰ ਹੈਗੇ, ਸੁੱਟਦੇ ਨਹੀਂ ਰਾਹ ਚ, ਉਹਦਾ ਰਾਹ ਵੀ ਦੱਸਦੇ ਨੇ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ।
ਵਾਹ, ਵਾਹ।
ਇਹ ਨਾਮ ਦੇ ਨਾਲ ਹੋਣਾ ਜੇ। ਹਾਂਜੀ, ਨਾਮ ਦੇ ਨਾਲ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ।
ਵਾਹ, ਵਾਹ।
ਸਾਂਭਦੇ ਹੋ ਨਾ ਹੀਰੇ ਨੂੰ, ਇਹ ਗੁਰੂ ਦੇ ਬਚਨ ਨੂੰ ਉਹ ਹੀਰੇ ਵਾਂਗ ਸਾਂਭੋ। ਇਹ ਉਸ ਬਚਨ ਵੇਖੋ। ਅਗਲਾ ਕਿਲ੍ਹੇ ਵਾਲੇ ਮਹਾਰਾਜ ਅਕਾਲ ਪੁਰਖ, ਮੈਂ ਸਮਾਪਤ ਕਰ ਰਿਹਾ। ਸਾਹਿਬ ਫਰਮਾਉਂਦੇ ਨੇ, ਓਏ ਸਾਰੇ ਸੰਸਾਰ ਨੇ ਤੁਹਾਡੇ ਚਰਨਾਂ ਨੂੰ ਪੂਜਣਾ ਹੈ। ਓਏ ਆਂਦਾ ਵੇ, ਇੱਕ ਮੈਂ ਘਰ ਬਣਾਇਆ ਹੈ, ਇਹ ਮੇਰਾ ਘਰ ਹੈ। ਓਏ ਇਹ ਨਹੀਂ ਪਤਾ ਨਾਮ ਜਪ ਕੇ ਉਹਨਾਂ ਨੂੰ ਆਪਣੇ ਲੜ ਲਾ ਕੇ ਬੈਕੁੰਠਾਂ ਦੀਆਂ ਮਲਕੀਤਾਂ ਦੇ ਦਿੱਤੀਆਂ ਹਨ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ।